ਉਸ ਅਟੈਕ ਤੋਂ ਬਾਅਦ ਲਗਭਗ 300 ਤੋਂ ਲੈ ਕੇ 350 ਤੱਕ ਕਿਤਾਬਾਂ ਜਿਹੜੀਆਂ sikh refernce library ਦੇ ਵਿੱਚੋਂ ਗਾਇਬ ਹੋ ਜਾਂਦੀਆਂ, ਗੁੰਮ ਹੋ ਜਾਂਦੀਆਂ। ਕਿਉਂਕਿ ਅੰਗਰੇਜ਼ ਸਾਡੇ 'ਚ ਨੈਗੇਟਿਵਿਟੀ ਫੈਲਾਉਣਾ ਚਾਹੁੰਦੇ ਸੀਗੇ, ਤਾਂ ਕਰਕੇ ਉਹਨਾਂ ਨੇ ਅੰਤ ਦੇ ਵਿੱਚ ਜ਼ਿਆਦਾਤਰ ਉਹਨਾਂ ਦੇ ਟੈਕਸਟ ਦੇ ਵਿੱਚ ਅੰਤ ਤੇ ਜਾ ਕੇ ਰਾਜਾ ਹਾਰ ਜਾਂਦਾ। ਜਿਹੜੀਆਂ ਕੌਮਾਂ ਨੇ ਕਦੇ ਉਹਨਾਂ ਵਿਰੁੱਧ ਹਥਿਆਰ ਨਹੀਂ ਉਠਾਏ, ਉਹਨਾਂ ਦੇ ਪੈਦਾਇਸ਼ ਸਾਨੂੰ ਜੱਟਾਂ ਨੂੰ ਦੱਸਤਾ। ਜਿਹੜੀ ਵੀ ਸਮੇਂ ਦੀ ਸਰਕਾਰ ਹੁੰਦੀ ਹੈ ਜਾਂ ਜੋ ਵੀ ਰਾਜ ਕਰਨ ਵਾਲੇ ਹੁੰਦੇ ਆ, ਉਹਨਾਂ ਦਾ ਹਮੇਸ਼ਾ ਜ਼ੋਰ ਹੁੰਦਾ ਹੈ ਕਿ ਕਿਸੇ ਤਰ੍ਹਾਂ ਆਪਣੇ ਰਾਜ ਨੂੰ ਕਾਇਮ ਕੀਤਾ ਜਾਵੇ ਅਤੇ ਰਾਜ ਜਿਹੜੇ ਕੌਮ ਦੇ ਉੱਪਰ ਹੋ ਰਿਹਾ ਉਹਨਾਂ ਨੂੰ ਉਹਨਾਂ ਦੀ ਹਿਸਟਰੀ ਤੋਂ ਦੂਰ ਰੱਖਿਆ ਜਾਵੇ ਜਾਂ ਉਹਨਾਂ ਦੇ ਵਿੱਚ ਇੰਨੀ ਨਿਰਾਸ਼ਾ ਪੈਦਾ ਕੀਤੀ ਜਾਵੇ ਕਿ ਉਹ ਕਦੇ ਵੀ ਉਸ ਰਾਜ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਹੀ ਨਾ ਕਰਨ। ਇਸੇ ਕੜੀ ਦੇ ਤਹਿਤ ਅੰਗਰੇਜ਼ਾਂ ਨੇ ਜਿਹੜਾ ਸਾਨੂੰ ਸਾਡੀ ਟੈਕਸਟ ਦੇ ਨਾਲੋਂ ਤੋੜ ਦਿੱਤਾ ਹੈ। ਅੰਗਰੇਜ਼ਾਂ ਨੇ ਸਾਡੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਆਪਦਾ ਜਿਹੜਾ ਹੈਗਾ ਇਤਿਹਾਸ ਲਿਖਣ ਦਾ ਢੰਗ ਵਰਤ ਕੇ ਆਪਣੇ ਜਿਹੜੇ ਉਹਨਾਂ ਦੇ ਹਿਤੈਸ਼ੀ ਬੰਦਿਆਂ ਨੂੰ ਮੈਨੂਪਲੇਟ ਕਰਕੇ, ਉਹਨਾਂ ਨੂੰ ਚੰਗਾ ਦਿਖਾ ਕੇ ਸਾਡੇ ਲੋਕਾਂ ਨੂੰ ਸਾਡੇ ਕਲਚਰ ਤੋਂ ਤੋੜਿਆ। ਇਹਨੂੰ ਮੈਂ ਪ੍ਰੂਫ ਕਰਨ ਦੀ ਕੋਸ਼ਿਸ਼ ਕਰਦਾ, ਮੇਰੀ ਤੇ ਮੇਰੀ ਟੀਮ ਨੇ ਜੋ ਰਿਸਰਚ ਕੀਤੀ ਹੈ, ਪਰ ਮੈਂ ਤੁਹਾਨੂੰ ਅੱਜ ਦੇ ਸਮੇਂ ਦੀ ਗੱਲ ਦੱਸ ਦਿਆਂ ਥੋੜ੍ਹੀ ਜਿਹੀ ਤੁਹਾਨੂੰ ਗੱਲ ਨੂੰ ਸਮਝਣ ਵਾਸਤੇ। ਦੇਖੋ ਦੋਸਤੋ, 1984 ਦੇ ਵਿੱਚ ਜਦੋਂ ਭਾਰਤੀ ਫੌਜ ਦੁਆਰਾ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਜਾਂਦਾ, ਤਾਂ ਉਸ ਹਮਲੇ ਤੋਂ ਬਾਅਦ, ਉਸ ਅਟੈਕ ਤੋਂ ਬਾਅਦ ਲਗਭਗ 300 ਤੋਂ ਲੈ ਕੇ 350 ਤੱਕ ਕਿਤਾਬਾਂ ਜਿਹੜੀਆਂ sikh refernce library ਦੇ ਵਿੱਚੋਂ ਗਾਇਬ ਹੋ ਜਾਂਦੀਆਂ, ਗੁੰਮ, ਜਿਨ੍ਹਾਂ ਦਾ ਅੱਜ ਦੀ ਘੜੀ ਤੱਕ ਪਤਾ ਨਹੀਂ ਲੱਗ ਸਕਿਆ ਵੀ ਇਹ ਕਿੱਥੇ ਚਲੀਆਂ ਗਈਆਂ। ਇਹ ਕੋਈ ਮੈਂ ਆਪਣੇ ਕੋਲੋਂ ਨਹੀਂ ਬੋਲ ਰਿਹਾ, ਕਿਉਂਕਿ ਤੁਸੀਂ ਇਹਦੇ ਵਾਸਤੇ ਜਿਹੜਾ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸੀਗਾ, ਜਿਹੜੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸੀਗੇ, ਉਹਨਾਂ ਨੇ ਬਕਾਇਦਾ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਦਾਇਰ ਕੀਤਾ ਸੀ ਕਿ ਸਾਡੀਆਂ ਜਿਹੜੀਆਂ ਕਿਤਾਬਾਂ ਵਾਪਸ ਕੀਤੀਆਂ ਜਾਣ। ਕਾਰਨ ਹੁੰਦਾ ਕਿਤਾਬਾਂ ਚੱਕਣ ਦਾ। ਕਿਤਾਬਾਂ ਚੱਕਣ ਦੇ ਉਹਦਾ ਇਹ ਫਾਇਦਾ ਹੁੰਦਾ ਕਿ ਜਦੋਂ ਵੀ ਕਿਸੇ ਕੌਮ ਤੇ ਹਮਲਾ ਹੁੰਦਾ, ਉਸ ਤੋਂ ਬਾਅਦ ਉਹ ਕੌਮ ਟੁੱਟ ਜਾਂਦੀ ਹੈ ਤੇ ਉਹਨੂੰ ਦੁਬਾਰਾ ਹੋਂਦ ਦੇ ਵਿੱਚ ਆਉਣ ਵਾਸਤੇ ਕੁਝ ਸਮਾਂ ਲੱਗਦਾ ਹੈ, ਤੇ ਜੇਕਰ ਉਹ ਕਿਤਾਬਾਂ ਉਹਨਾਂ ਕੋਲੇ ਰਹਿੰਦੀਆਂ ਤਾਂ ਉਹ ਜਿਹੜੀ ਕੌਮ ਆ ਥੋੜ੍ਹੇ ਟਾਈਮ ਬਾਅਦ ਉਹ ਲਿਟਰੇਚਰ ਪੜ੍ਹ ਕੇ ਦੁਬਾਰਾ ਉੱਠ ਖੜ੍ਹੀ ਹੁੰਦੀ ਹੈ। ਤੇ ਤਾਂ ਕਰਕੇ ਇਹੋ ਜਿਹੇ ਹਾਲਾਤ ਨਾ ਬਣਨ, ਤਾਂ ਕਰਕੇ ਜੋ ਵੀ ਸਮੇਂ ਦੀ ਸਰਕਾਰ ਹੁੰਦੀ ਆ ਉਹ ਹਮੇਸ਼ਾ ਹੀ ਟੈਕਸਟ ਤੋਂ ਜਿਹੜਾ ਹੈਗਾ ਆਪਾਂ ਕਹੀਏ ਲੋਕਾਂ ਨੂੰ ਤੋੜਨ ਵਾਸਤੇ ਉਹ ਟੈਕਸਟ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਹੜਾ ਕਿ ਚਲੋ ਇਸ ਸਮੇਂ ਹੋਇਆ ਵੀ ਕਿਉਂਕਿ ਉਸ ਲਿਟਰੇਚਰ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਹੋਣਾ ਸਰਕਾਰ ਨੂੰ ਲੱਗਿਆ ਵੀ ਜਿਹਦੇ ਕਰਕੇ ਜਿਹੜਾ ਹੈਗਾ ਸਿੱਖ ਦੁਬਾਰਾ ਤੋਂ ਜਿਹੜਾ ਕਿ ਹਥਿਆਰਬੰਦ ਹੋ ਸਕਦੇ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀਆਂ ਕਿਤਾਬਾਂ ਹੁੰਦੀਆਂ, ਕਿਤਾਬਾਂ ਦੇ ਵਿੱਚ ਇੰਨੀ ਜਾਨ ਹੁੰਦੀ ਹੈ ਕਿ ਕਿਸੇ ਵੀ ਕੌਮ ਨੂੰ ਦੁਬਾਰਾ ਬਿਲਡ ਅਪ ਕੀਤਾ ਜਾ ਸਕਦਾ ਹੈ। ਸੋ ਅੰਗਰੇਜ਼ਾਂ ਨੇ ਜਿਹੜੀਆਂ ਇਹ ਕਿਤਾਬਾਂ ਤੋਂ ਤੋੜਨ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਸਾਡੀ ਹਿਸਟਰੀ ਨੂੰ ਬਦਲਿਆ। ਹਿਸਟਰੀ ਨੂੰ ਕਿਵੇਂ ਬਦਲਿਆ? ਦੇਖੋ, ਤੁਹਾਨੂੰ ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ ਵੀ ਅੰਗਰੇਜ਼ਾਂ ਦੀ ਹਿਸਟਰੀ ਲਿਖਣ ਦਾ ਤਰੀਕਾ ਕਿਸ ਤਰ੍ਹਾਂ ਦਾ ਸੀਗਾ ਤੇ ਭਾਰਤੀਆਂ ਦੇ ਹਿਸਟਰੀ ਲਿਖਣ ਦਾ ਤਰੀਕਾ ਕਿਸ ਤਰ੍ਹਾਂ ਦਾ ਸੀਗਾ। ਜਿਹੜੀ ਅੰਗਰੇਜ਼ਾਂ ਦੀ ਹਿਸਟਰੀ ਆਊਗੀ, ਉਹਦੇ ਵਿੱਚ ਹਮੇਸ਼ਾ ਹੀ ਤੱਥ ਲਿਖੇ ਹੋਣਗੇ, ਠੀਕ ਆ। ਉਹਦੇ 'ਚ ਐਂ ਲਿਖਿਆ ਹੋਣਾ ਵੀ ਫਲਾਨੀ ਤਰੀਕ ਨੂੰ, ਫਲਾਨੇ ਦਿਨ, ਫਲਾਨੇ ਵਜੇ, ਫਲਾਨੀ ਜਗ੍ਹਾ ਤੇ ਆਹ ਘਟਨਾ ਵਾਪਰੀ। ਉਹਦੇ ਵਿੱਚ ਟਾਈਮ ਤੇ ਸਪੇਸ ਦੋਨੇ ਹੁੰਦੇ ਆ। ਪਰ ਭਾਰਤ ਦੀ ਜਿਹੜੀ ਸੰਸਕ੍ਰਿਤੀ ਹੈ, ਉਹਦੇ ਵਿੱਚ ਕਦੇ ਵੀ ਸਾਡੀਆਂ ਜਿੰਨੀਆਂ ਕਥਾਵਾਂ, ਦੰਤ ਕਥਾਵਾਂ ਲੈ ਲਓ, ਉਹਦੇ 'ਚ ਨਾ ਤਾਂ ਕਿਤੇ ਜਿਹੜਾ ਹੈਗਾ ਟਾਈਮ ਕਦੇ ਵੀ ਮੁਕੱਰਰ ਨਹੀਂ ਹੁੰਦਾ, ਵੀ ਐਂ ਨਹੀਂ ਕਦੇ ਲਿਖਿਆ ਹੁੰਦਾ ਵੀ ਆਹ ਜਿਹੜਾ ਫਲਾਣੇ ਦਿਨ ਹੋਈ, 1664 ਨੂੰ ਹੋਈ ਜਾਂ ਫਲਾਣੇ ਨੂੰ ਹੋਈ, ਇਹ ਨਹੀਂ ਹੈ। ਪਰ ਜਿਹੜਾ ਸਾਡੀ ਅੱਜ ਦੀ ਹਿਸਟਰੀ ਦੇ ਵਿੱਚ ਲਿਖਿਆ ਹੋਇਆ ਨਾ, ਉਹ ਸਾਰਾ ਕੁਝ ਇੰਗਲਿਸ਼ ਰਾਈਟਰਾਂ ਦੁਆਰਾ। ਮੈਂ ਤੁਹਾਨੂੰ ਉਹਨਾਂ ਅੰਗਰੇਜ਼ਾਂ ਬਾਰੇ ਦੱਸਦਾ ਜਿਨ੍ਹਾਂ ਨੇ ਸਾਡੀ ਹਿਸਟਰੀ ਦੇ ਵੱਖ-ਵੱਖ ਸਬਜੈਕਟਸ ਦੇ ਉੱਤੇ ਜਿਹੜਾ ਹੈਗਾ ਰਿਸਰਚ ਕੀਤੀ ਹੈ। ਸਭ ਤੋਂ ਪਹਿਲਾਂ ਸਰ ਰਿਚਰਡ ਟੈਂਪਲ ਆਉਂਦੇ ਆ। ਸਰ ਰਿਚਰਡ ਟੈਂਪਲ ਆ ਜਿਹੜੇ, ਉਹਨਾਂ ਨੇ ਪੰਜਾਬੀਆਂ ਦੀਆਂ ਸਾਰੀਆਂ ਲੋਕ ਕਥਾਵਾਂ ਇਕੱਠੀਆਂ ਕੀਤੀਆਂ, ਕਿਉਂਕਿ ਸਾਡੇ ਕੋਲੇ ਲੋਕ ਕਥਾਵਾਂ ਲਿਖੀਆਂ ਹੋਈਆਂ ਕਿਤੇ ਵੀ ਨਹੀਂ ਸੀਗੀਆਂ। ਸਾਡੇ ਲੋਕਾਂ ਨੂੰ ਮੂੰਹ ਜ਼ਬਾਨੀ ਯਾਦ ਸੀ। ਉਹ ਜਿਹੜੇ ਸਰ ਰਿਚਰਡ ਟੈਂਪਲ ਸੀਗਾ ਅੰਗਰੇਜ਼, ਉਹ ਮਰਾਸੀਆਂ ਕੋਲੇ ਜਾਂਦਾ ਸੀਗਾ। ਮਰਾਸੀਆਂ ਨੂੰ ਪਹਿਲਾਂ ਤਾਂ ਉਹ ਬੋਲਦੇ ਨਹੀਂ ਸੀ, ਬਾਅਦ ਦੇ ਵਿੱਚ ਉਹ ਅਫੀਮ ਵਗੈਰਾ ਖਵਾ ਕੇ ਉਹਨਾਂ ਦਾ ਸਰੀਰ ਬਣਾ ਕੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਉਹਨਾਂ ਤੋਂ ਕਹਾਣੀਆਂ, ਦੰਤ ਕਥਾਵਾਂ ਸੁਣਦਾ ਸੀਗਾ। ਉਦੋਂ ਬਾਅਦ ਉਹਨੇ ਉਹ ਸਾਰੀਆਂ ਜਿੰਨੀਆਂ ਵੀ ਦੰਤ ਕਥਾਵਾਂ ਸੁਣੀਆਂ, ਉਹਨਾਂ ਨੂੰ ਉਹਨਾਂ ਨੇ ਜਿਹੜਾ ਛਾਪਿਆ। ਸੋ ਪੰਜਾਬ ਦੇ ਵਿੱਚ ਜਿੰਨੀਆਂ ਵੀ ਲੋਕ ਕਥਾਵਾਂ ਛਾਪੀਆਂ, ਉਹ ਸਰ ਰਿਚਰਡ ਟੈਂਪਲ ਨੇ ਤੇ ਉਹਦੀ ਟੀਮ ਨੇ ਛਾਪੀਆਂ। ਦੇਖੋ, ਉਦੋਂ ਪਹਿਲਾਂ ਸਾਡਾ ਤਾਂ ਦਿਮਾਗ ਐਡਾ ਵੱਡਾ ਸੀ ਕਿ ਸਾਨੂੰ ਜਿਹੜਾ ਹੈਗਾ ਇਹਦੇ ਬਾਰੇ ਜਿਹੜਾ 1837 ਵਿੱਚ ਲਾਰਡ ਮੈਕਾਲੇ ਨੇ ਵੀ ਇਹ ਟਿੱਪਣੀ ਕੀਤੀ ਸੀ ਕਿ ਭਾਰਤੀਆਂ ਦਾ ਦਿਮਾਗ, ਪੰਜਾਬੀਆਂ ਦਾ ਦਿਮਾਗ ਇੰਨਾ ਵੱਡਾ ਕਿ ਇਹਨਾਂ ਨੂੰ ਸਭ ਕੁਝ ਹੀ ਮੂੰਹ ਜ਼ਬਾਨੀ ਯਾਦ ਹੈ। ਇਹਨਾਂ ਨੂੰ ਜੇ ਆਪਾਂ ਆਪਣੇ ਸਿਸਟਮ ਨਾਲ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹੜਾ ਹੈਗਾ ਇਹਨਾਂ ਦੀ ਜਿਹੜਾ ਹੈਗਾ ਇਹ ਬਿਲਡ ਅਪ ਹੋਣ ਦੀ ਥਾਂ ਤੇ ਡਾਊਨ ਵਾਲੇ ਪਾਸੇ ਚੱਲ ਜਾਣਗੇ। ਇਹ ਲਾਰਡ ਮੈਕਾਲੇ ਨੇ ਆਪਣੀ ਵਰਡਿੰਗ ਹੈ। ਦੇਖੋ, ਉਹ ਤੋਂ ਬਿਨਾਂ ਗ੍ਰਿਫਨ, ਗ੍ਰਿਫਨ ਜਿਹੜਾ ਕਿ ਸਾਡਾ ਇਤਿਹਾਸ ਲਿਖਦਾ। ਹੁਣ ਦੇਖੋ, ਅੰਗਰੇਜ਼ ਨੇ ਲਿਖਣਾ ਇਤਿਹਾਸ, ਉਹ ਆਪਦੇ ਹਿਸਾਬ ਨਾਲ ਲਿਖੂਗਾ, ਕਿਉਂਕਿ ਅੰਗਰੇਜ਼ਾਂ ਦੀ ਸਟ੍ਰੈਟਜੀ ਇਹ ਸੀ। ਅੰਗਰੇਜ਼ ਕਹਿੰਦੇ ਆ ਕਿ ਅਸੀਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਕੌਣ ਹੋ। ਤੁਸੀਂ ਮੈਨੂੰ ਐਂ ਦੱਸੋ ਵੀ ਮੈਂ ਜਿਹੜਾ ਤੁਸੀਂ ਮੇਰੇ ਦੇਖਣ ਵਾਲੇ ਦਰਸ਼ਕ ਹੋ, ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਕੌਣ ਹੋ, ਤੁਹਾਨੂੰ ਆਪ ਨੂੰ ਨਹੀਂ ਪਤਾ।
ਦੋਸਤੋ, ਇਹ ਗ੍ਰਿਫਨ ਵਰਗਿਆਂ ਨੇ ਇਤਿਹਾਸ ਦੇ ਵਿੱਚ ਜਿਹੜਾ ਹੈਗਾ ਹੇਰ-ਫੇਰ ਕੀਤੀ। ਉਹ ਤੋਂ ਬਾਅਦ ਜਿਹੜਾ ਮੈਕਲੂਡ ਸੀਗਾ, ਜਿਹਨੇ ਸਾਡੇ ਗੁਰੂਆਂ ਦਾ ਅਧਿਐਨ ਕੀਤਾ, ਉਹ ਤੋਂ ਬਾਅਦ ਗ੍ਰਾਹਮ ਬੇਲੀ, ਜਿਹਨੇ ਪੰਜਾਬੀ ਵਿਆਕਰਨ ਦਾ ਅਧਿਐਨ ਕੀਤਾ। ਇਹੋ ਜਿਹੇ ਮੈਂ ਹਜ਼ਾਰਾਂ ਨਾਂ ਗਿਣਾ ਸਕਦਾ ਅੰਗਰੇਜ਼ਾਂ ਦੇ, ਜਿਨ੍ਹਾਂ ਨੇ ਜਿਹੜਾ ਹੈਗਾ ਭਾਰਤੀਆਂ ਦੇ ਵੱਖ-ਵੱਖ ਸਬਜੈਕਟ ਲੈ ਕੇ ਉਹਨਾਂ ਦੇ ਅਧਿਐਨ ਕੀਤਾ ਤੇ ਆਪਣੇ ਤਰੀਕੇ ਨਾਲ ਸਾਨੂੰ ਮੈਨੂਪਲੇਟ ਕੀਤਾ, ਆਪਣੇ ਤਰੀਕੇ ਨਾਲ ਦੱਸਿਆ ਵੀ ਅਸੀਂ ਕੀ ਆ। ਜਦ ਕਿ ਸਾਡੇ ਕੀ ਹੁੰਦਾ ਸੀ, ਜਿਹੜੀ ਸਾਡੀ ਹਿਸਟਰੀ ਹੈ ਨਾ, ਉਹਦੇ 'ਚ ਕੀ ਹੁੰਦਾ ਸੀ ਤੁਸੀਂ ਦੇਖੋ। ਪਹਿਲੀ ਗੱਲ, ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਸਾਧੂ ਸੰਤ ਆਉਂਦੇ ਸੀ ਸ਼ਾਮ ਨੂੰ 4:30। ਮੇਰਾ ਪਿੰਡ ਕੋਟਲੀ ਹੈ, ਇੱਥੇ ਵੀ ਮੈਂ ਆਪਦੇ ਬਚਪਨ 'ਚ ਦੇਖਦਾ ਵੀ ਇੱਕ ਸੰਤ ਆਉਂਦੇ ਨੇ, ਸੰਤ ਕਥਾ ਕਰਦੇ ਨੇ ਤੇ ਸਾਰਾ ਪਿੰਡ ਉਹਨਾਂ ਦੀ ਕਥਾ ਸੁਣਦਾ। ਤੇ ਮਤਲਬ ਕੀ ਆ, ਸੰਤ ਸ਼ਾਮ ਨੂੰ 4:30 ਤੋਂ ਲੈ ਕੇ 5 ਜਾਂ 6 ਵਜੇ ਤੱਕ ਪੜ੍ਹਾਉਂਦੇ ਨੇ ਤੇ ਉਹ ਸਾਰੀਆਂ ਗੱਲਾਂ ਮੂੰਹ ਜ਼ਬਾਨੀ ਲੋਕਾਂ ਨੂੰ ਯਾਦ ਹੋ ਜਾਂਦੀਆਂ। ਜਿਹਦਾ ਕਿ ਅੱਜ ਮੈਂ ਤੁਹਾਨੂੰ ਸਰੂਪ ਦੱਸ ਦਿੰਦਾ, ਜਿਵੇਂ ਅੱਜ ਕੱਲ੍ਹ ਜਿਹੜੇ ਕੀਰਤਨੀਏ, ਜਿਵੇਂ ਢੱਡਰੀਆਂ ਵਾਲੇ ਆ ਜਾਂ ਕੋਈ ਵੀ ਹੋਰ ਸੰਤ ਲਾ ਲਓ, ਦਾਦੂਵਾਲ ਨੇ, ਜੋ ਵੀ ਹੈ, ਉਹ ਆਪਦਾ ਇੱਕ ਕੀਰਤਨ ਦੀਵਾਨ ਲਾਉਂਦੇ ਆ, ਉਹਦੇ 'ਚ ਉਹ ਸਾਖੀਆਂ ਪੜ੍ਹ ਕੇ ਸੁਣਾਉਂਦੇ ਆ ਤੇ ਲੋਕਾਂ ਨੂੰ ਮੂੰਹ ਜ਼ਬਾਨੀ ਯਾਦ ਹੋ ਜਾਂਦੀਆਂ। ਤਾਂ ਕਰਕੇ ਸਾਡੇ ਲੋਕਾਂ ਨੂੰ ਤਾਂ ਸਾਡੀ ਹਿਸਟਰੀ ਜਿਹੜੀ ਮੂੰਹ ਜ਼ਬਾਨੀ ਯਾਦ ਆ। ਸੋ ਸਾਨੂੰ ਅੰਗਰੇਜ਼ਾਂ ਵਾਲੇ ਪਾਸੇ ਪਵਾਂਗੇ, ਜੇ ਅੰਗਰੇਜ਼ਾਂ ਵਾਲੇ ਹਿਸਾਬ ਨਾਲ ਹਿਸਟਰੀ ਚੱਕਾਂਗੇ ਤਾਂ ਕਦੇ ਵੀ ਅਸੀਂ ਉਸ ਥਾਂ ਤੇ ਨਹੀਂ ਪਹੁੰਚ ਸਕਦੇ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ। ਅਸੀਂ ਜੇ ਆਪਣੇ ਆਪ ਨੂੰ ਸਹੀ ਡਿਫਾਈਨ ਕਰਨਾ ਤਾਂ ਸਾਨੂੰ ਜਿਹੜਾ ਹੈਗਾ, ਸਾਨੂੰ ਹਿਸਟਰੀ ਆ ਜਿਹੜੀ, ਉਹ ਸਾਨੂੰ ਦੰਤ ਕਥਾਵਾਂ ਤੋਂ ਹੀ ਪੜ੍ਹਨੀ ਪੈਣੀ ਹੈ, ਜੋ ਸਾਡਾ ਕਲਚਰ ਦੇ ਵਿੱਚ ਚੱਲੀਆਂ ਆਉਂਦੀਆਂ, ਨਾ ਕਿ ਅੰਗਰੇਜ਼ਾਂ ਵਾਂਗੂ। ਹੁਣ ਸਾਡੀ ਹਿਸਟਰੀ ਦਾ ਰੌਲਾ ਇਸ ਗੱਲ ਤੇ ਪੈਂਦਾ ਕਿਉਂਕਿ ਜਿਹੜੀਆਂ ਯੂਨੀਵਰਸਿਟੀ ਦਾ ਸਟਰਕਚਰ ਸੀ, ਕਾਲਜਾਂ ਦਾ, ਸਕੂਲਾਂ ਦਾ, ਇਹ ਤਾਂ ਸਾਰਾ ਅੰਗਰੇਜ਼ ਲੈ ਕੇ ਆਏ ਆ। ਉਦੋਂ ਪਹਿਲਾਂ ਤਾਂ ਸਾਡੇ ਤਾਂ ਹੁਣ ਤੱਕ ਪੰਜਾਬ ਦੇ ਵਿੱਚ ਜਿਹੜਾ ਵੀ ਜਿੰਨੀ ਵੀ ਸਟੱਡੀ ਕਰਾਈ ਜਾਂਦੀ ਸੀਗੀ, ਉਹ ਜਿਹੜਾ ਹੈਗਾ ਜੇ ਮੁਸਲਮਾਨਾਂ ਦੇ ਮਦਰਸੇ ਹੁੰਦੇ ਸੀਗੇ, ਠੀਕ ਹੈ, ਤੇ ਸਿੱਖਾਂ ਦੇ, ਹਿੰਦੂਆਂ ਦੇ ਜਿਹੜੇ ਆਪਾਂ ਕਹੀਏ ਡੇਰੇ ਹੁੰਦੇ ਸੀ ਜਾਂ ਗੁਰਦੁਆਰੇ ਹੁੰਦੇ ਸੀ, ਉੱਥੇ ਪੜ੍ਹਾਇਆ ਜਾਂਦਾ ਸੀਗਾ। ਸਾਡੇ ਸਕੂਲ ਜਿਹੜਾ ਦਾ ਫਾਰਮੈਟ ਹੈ, ਕਾਲਜਾਂ ਦਾ ਫਾਰਮੈਟ ਜਾਂ ਯੂਨੀਵਰਸਿਟੀਆਂ ਦਾ ਫਾਰਮੈਟ ਤਾਂ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਹੋਇਆ। ਤੇ ਉਦੋਂ ਬਾਅਦ ਜੋ ਵੀ ਸਾਡੇ ਅੱਜ ਕੱਲ੍ਹ ਸਟੂਡੈਂਟ ਨੂੰ ਪੜ੍ਹਾਇਆ ਜਾਂਦਾ, ਉਹਦੇ ਵਿੱਚ ਜਿਹੜਾ ਸਾਰੇ ਦਾ ਸਾਰਾ ਸਿਲੇਬਸ ਆ, ਉਹ ਯੂਨੀਵਰਸਿਟੀ ਦੇ ਚਾਂਸਲਰ ਦੁਆਰਾ, ਯੂਨੀਵਰਸਿਟੀ ਦੀ ਟੀਮ ਦੁਆਰਾ ਦੱਸਿਆ ਜਾਂਦਾ ਵੀ ਆਹ ਆਹ ਪੜ੍ਹਾਓ। ਜੋ ਵੀ ਅੰਗਰੇਜ਼ ਚਾਹੁੰਦੇ ਸੀ, ਉਹਨਾਂ ਨੇ ਉਹ ਸਾਨੂੰ ਪੜ੍ਹਾਇਆ, ਉਹੀ ਕਲਚਰ ਸਾਡੇ 'ਚ ਵਾੜਤਾ। ਜਿਹੜੀਆਂ ਕੌਮਾਂ ਨੇ ਕਦੇ ਉਹਨਾਂ ਵਿਰੁੱਧ ਹਥਿਆਰ ਨਹੀਂ ਉਠਾਏ, ਉਹਨਾਂ ਦੀ ਪੈਦਾਇਸ਼ ਸਾਨੂੰ ਜੱਟਾਂ ਨੂੰ, ਖੱਤਰੀਆਂ ਨੂੰ ਦੱਸਤਾ, ਬਾਕੀ ਹੋਰਾਂ ਨੂੰ ਦੱਸਤਾ, ਜਦ ਕਿ ਇਹ ਗੱਲਾਂ ਸੱਚੀਆਂ ਨਹੀਂ। ਸੋ ਜੇਕਰ ਅਸੀਂ ਹਿਸਟਰੀ ਸਮਝਣੀ ਆ ਤਾਂ ਸਾਡੀ ਹਿਸਟਰੀ ਔਰਲ ਆ, ਸਾਡੀ ਹਿਸਟਰੀ ਮੂੰਹ ਜ਼ਬਾਨੀ ਆ। ਇਹਦੇ ਵਿੱਚ ਗੱਲਾਂ ਜਿਹੜੀਆਂ ਹੈਗੀਆਂ, ਨਾਨੀ ਜਾਂ ਦਾਦੀ ਦੀਆਂ ਬਾਤਾਂ ਪੋਤਿਆਂ ਨੂੰ ਜਾਂ ਦੋਹਤਿਆਂ ਨੂੰ ਸੁਣਾਉਂਦੀ ਹੈ ਤੇ ਦੋਹਤੇ ਮੂੰਹ ਜ਼ਬਾਨੀ ਗੱਲਾਂ ਯਾਦ ਰੱਖਦੇ ਆ। ਉਹ ਸਾਡੀ ਹਿਸਟਰੀ ਹੈ। ਸਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਜ਼ਿਆਦਾ ਰਿਸਰਚ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਹਿਸਟਰੀ ਜੋ ਇਹਨਾਂ ਨੇ ਲਿਖਤੀ ਗ੍ਰਿਫਨ ਵਰਗਿਆਂ ਨੇ ਵੀ ਫਲਾਣੀ ਤਰੀਕ ਨੂੰ ਇਹ ਹੋਇਆ, ਤਰੀਕ ਨੂੰ ਇਹ ਹੋਇਆ, ਇਹ ਨਹੀਂ ਹੈ। ਤੁਸੀਂ ਦੇਖੋ, ਜਿੰਨੀਆਂ ਵੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਜਿੰਨੀਆਂ ਵੀ ਕਥਾਵਾਂ ਨੇ, ਉਹ ਸਾਰੀਆਂ ਆਸ਼ਾਵਾਦੀ ਹੈ।
ਜੋ ਵੀ ਤੁਸੀਂ ਦੇਖੋਗੇ, ਕੋਈ ਵੀ ਤੁਹਾਡੀ ਨਾਨੀ, ਕੋਈ ਵੀ ਦਾਦੀ ਤੁਹਾਨੂੰ ਜੋ ਵੀ ਗੱਲ ਸੁਣਾਊਗੀ, ਚਾਹੇ ਰਾਜੇ ਨੂੰ ਜਾਂ ਉਹਦਾ ਜਿਹੜਾ ਹੀਰੋ ਆ ਉਸ ਕਹਾਣੀ ਦਾ, ਉਹ ਕਿੰਨੀਆਂ ਮਰਜ਼ੀ ਔਕੜਾਂ ਦੇ ਵਿੱਚ ਦੀ ਲੰਘ ਜੇ ਸਾਰੀ ਜ਼ਿੰਦਗੀ, ਪਰ ਉਹਦਾ ਜਿਹੜਾ ਐਂਡ ਆ, ਜਿਹੜਾ ਉਹਦਾ ਅੰਤ ਆ, ਉਹ ਸੁਖਾਂਤ ਹੋਊਗਾ, ਉਹਦੇ ਵਿੱਚ ਉਹ ਜਿੱਤਦਾ। ਪਰ ਜਿੰਨੀਆਂ ਵੀ ਸਾਨੂੰ ਅੰਗਰੇਜ਼ਾਂ ਨੇ ਟੈਕਸਟ ਦਿੱਤੀਆਂ, ਉਹਨਾਂ ਦੇ ਵਿੱਚ ਅੰਤ ਤੇ ਜਿਹੜਾ ਹੈਗਾ, ਜਿਹੜਾ ਨਾਇਕ ਆ ਉਹ ਹਾਰਦਾ। ਤਾਂ ਅੰਗਰੇਜ਼ਾਂ ਦੇ ਵਿੱਚ ਦੁਖਾਂਤਕ ਆ, ਕਿਉਂਕਿ ਅੰਗਰੇਜ਼ ਸਾਡੇ 'ਚ ਨੈਗੇਟਿਵਿਟੀ ਫੈਲਾਉਣਾ ਚਾਹੁੰਦੇ ਸੀਗੇ, ਤਾਂ ਕਰਕੇ ਉਹਨਾਂ ਨੇ ਅੰਤ ਦੇ ਵਿੱਚ ਜ਼ਿਆਦਾਤਰ ਉਹਨਾਂ ਦੇ ਟੈਕਸਟ ਦੇ ਵਿੱਚ ਅੰਤ ਤੇ ਜਾ ਕੇ ਰਾਜਾ ਹਾਰ, ਕਾਰਨ ਸਾਨੂੰ ਨਿਰਾਸ਼ਾਵਾਦੀ ਬਣਾਉਣ ਵਾਸਤੇ। ਸੋ ਇਹ ਗੱਲਾਂ ਸਾਨੂੰ ਸਮਝਣੀਆਂ ਪੈਣਗੀਆਂ। ਹਿਸਟਰੀ ਤੋਂ ਪਹਿਲਾਂ ਮੇਰਾ ਇਹ ਦੂਜਾ ਐਪੀਸੋਡ ਹੈ, ਤੁਸੀਂ ਇਹ ਤੋਂ ਪਹਿਲਾ ਐਪੀਸੋਡ ਦੇਖ ਸਕਦੇ ਹੋ ਜਿਹੜੇ ਮੇਰੇ ਨਾਲ ਅੱਜ ਪਹਿਲੀ ਵਾਰ ਜੁੜੇ ਹੋ। ਪਰ ਇਹ ਤੋਂ ਬਾਅਦ ਜਿਹੜੇ 100 150 ਐਪੀਸੋਡ ਆ, ਮੈਂ ਤੁਹਾਨੂੰ ਇੱਕ ਆਪਾਂ ਹਿਸਟਰੀ ਨੂੰ ਸਹੀ ਤਰੀਕੇ ਨਾਲ ਵਾਚ ਕੇ ਆਪਾਂ ਉੱਥੇ ਪਹੁੰਚਣਾ ਵੀ ਹਾਂ ਇਹ ਗੱਲਾਂ ਸੀ, ਨਾ ਕਿ ਆਪਾਂ ਕਿਤਾਬਾਂ ਪੜ੍ਹ ਲਈਏ। ਕਿਤਾਬਾਂ ਤਾਂ ਹਰੇਕ ਛਾਪੀ ਜਾਂਦਾ, ਕਿਤਾਬਾਂ ਤਾਂ ਅੱਜ ਦੀ ਘੜੀ ਵੀ ਅੱਜ ਜਦੋਂ ਮੈਂ ਬੋਲੀ ਜਾਣਾ, ਇੱਕ ਦੋ ਤਾਂ ਫਿਰ ਵੀ ਛਪੀ ਜਾਂਦੀਆਂ ਹੋਣੀਆਂ, ਪਬਲੀਕੇਸ਼ਨਾਂ ਇੰਨੀਆਂ, ਰਾਈਟਰ ਹਰੇਕ ਬਣਿਆ ਬੈਠਾ। ਸੋ ਹਰ ਅੱਜ ਕੱਲ੍ਹ ਦੇ ਰਾਈਟਰ, ਪੁਰਾਣੇ ਵੀ ਰਾਈਟਰ ਦੀ ਗੱਲ, ਪਹਿਲੀ ਗੱਲ ਜਦੋਂ ਜਿਹੜੀ ਕਿਤਾਬ ਦੇ ਵਿੱਚੋਂ ਅੱਜ ਉਤਾਰਾ ਸਾਨੂੰ ਮਿਲ ਰਿਹਾ, ਪਹਿਲਾਂ ਜੇ ਉਹੀ ਗਲਤ ਆ ਤਾਂ ਮੇਰੇ ਵਰਗਾ ਗਾਂਹ ਵਾਲਾ ਛਾਪੀ ਜਾਂਦਾ ਤਾਂ ਉਹ ਤਾਂ ਗਲਤ ਦਾ ਗਲਤ ਤੁਰੇ ਹੀ ਆਉਣਾ। ਸੋ ਸਾਨੂੰ ਪਹਿਲਾਂ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ। ਸਾਡੀ ਹਿਸਟਰੀ ਜਿਹੜੀ ਟਾਈਮ ਤੇ ਸਪੇਸ ਤੇ ਡਿਪੈਂਡ ਨਹੀਂ ਕਰਦੀ, ਜਦ ਕਿ ਅੰਗਰੇਜ਼ਾਂ ਦੀ ਹਿਸਟਰੀ ਵਿੱਚ ਟਾਈਮ ਤੇ ਸਪੇਸ ਆਉਂਦਾ ਹੈ। ਹੁਣ ਜੇ ਮੈਂ ਗੱਲ ਕਰਾਂ ਜੱਟਾਂ ਦੀ, ਜੱਟ ਸ਼ਬਦ ਵੈਸੇ ਤਾਂ ਕਹੀਏ ਕਿਸਾਨ ਕਹਿ ਦਈਏ, ਜੱਟ ਕਹਿ ਦਈਏ, ਅੱਜ ਕਿਸਾਨ ਤੇ ਜੱਟ ਸਮਾਨ ਅਰਥਕ ਸ਼ਬਦ ਬਣ ਜਾਂਦੇ ਆ, ਕਿਉਂਕਿ ਜ਼ਿਆਦਾਤਰ ਕਿਸਾਨੀ ਕਰਨ ਵਾਲੇ ਕਿਸਾਨ ਜਿਹੜੇ ਹੁੰਦੇ ਆ ਉਹ ਜੱਟ ਪਰਿਵਾਰਾਂ ਨਾਲ ਸੰਬੰਧਿਤ ਆ। ਪਰ ਸਭ ਤੋਂ ਪਹਿਲਾਂ ਜਿਹੜਾ ਕਿਹੜਾ ਕਿਸਾਨ ਸੀਗਾ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਸਾਡੀ ਪ੍ਰੀ ਹਿਸਟਰੀ ਦੇ ਵਿੱਚ ਆਉਂਦਾ, ਉਹ ਕਹਿੰਦੇ ਵੀ ਰਾਜਾ ਜਨਕ ਆ। ਰਾਜਾ ਜਨਕ ਕੌਣ ਹੈ? ਰਾਜਾ ਜਨਕ ਸੀਤਾ ਦਾ ਜਿਹੜਾ ਕਿ ਫਾਦਰ ਸਾਹਿਬ ਸੀਗੇ, ਜਿਹੜੇ ਕਿ ਗਾਂਹ ਰਾਮਚੰਦਰ ਦੇ ਸਹੁਰਾ ਸਾਹਿਬ ਕਹਿ ਸਕਦੇ ਆ। ਰਾਜਾ ਜਨਕ ਹੈ, ਉਹ ਹਲ ਚਲਾਉਂਦਾ ਦੁਨੀਆ ਦੇ ਵਿੱਚ ਪਹਿਲੀ ਵਾਰੀ, ਜਿਹੜਾ ਪ੍ਰੀ ਹਿਸਟਰੀ ਦੇ ਵਿੱਚ ਲਿਖਿਆ ਹੁੰਦਾ ਰਾਜਾ ਜਨਕ ਆ। ਇਹਦਾ ਮਤਲਬ ਰਾਜਾ ਜਨਕ ਵੇਲੇ ਜੇ ਹਲ ਚਲਾਉਂਦਾ ਸੀ, ਇਹਦਾ ਮਤਲਬ ਕਿ ਉਹ ਪਹਿਲਾ ਕਿਸਾਨ ਕਹਿ ਸਕਦੇ ਹਾਂ ਉਹਨੂੰ ਆਪਾਂ। ਜਦੋਂ ਰਾਜਾ ਜਨਕ ਦੇ ਕਿਉਂਕਿ ਕੋਈ ਔਲਾਦ ਨਹੀਂ ਸੀ, ਉਹਨੂੰ ਔਲਾਦ ਦੀ ਇੱਛਾ ਸੀਗੀ ਵੀ ਔਲਾਦ ਹੋਵੇ, ਤਾਂ ਇਹ ਸਾਡੀ ਪ੍ਰੀ ਹਿਸਟਰੀ ਦੇ ਵਿੱਚ ਕਹਿੰਦੇ ਆ ਵੀ ਜਿਹੜਾ ਰਾਜਾ ਜਨਕ ਜਦੋਂ ਹਲ ਚਲਾਉਂਦਾ ਤਾਂ ਜਿਹੜੇ ਓਰੇ ਆ, ਓਰਿਆਂ ਦੇ ਵਿੱਚੋਂ ਜਿਹੜਾ ਹੈਗਾ ਜਿਹਨੂੰ ਸਿਆੜ ਬੋਲ ਦਿੰਦੇ ਆ, ਉਹਦੇ ਚੋਂ ਸੀਤਾ ਪੈਦਾ ਹੋਈ। ਠੀਕ ਹੈ, ਸੀਤਾ ਮਿੱਟੀ ਚੋਂ ਪੈਦਾ ਹੋਈ ਤੇ ਅੰਤ ਦੇ ਵਿੱਚ ਵੀ ਜਦੋਂ ਰਾਮਚੰਦਰ ਉਹਨਾਂ ਨੂੰ ਤਿਆਗਦਾ ਤਾਂ ਉਹ ਜਿਹੜੇ ਧਰਤੀ 'ਚ ਹੀ ਸਤੀ ਹੋ ਜਾਂਦੀ ਹੈ। ਸੋ ਇਹ ਜਿਹੜੀ ਗੱਲ ਆ, ਇਹ ਟੈਕਸਟ ਦੇ ਹਿਸਾਬ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਰਾਜਾ ਜਨਕ ਉਹ ਪਹਿਲਾ ਜੱਟ ਸੀਗਾ। ਸੋ ਆਪਾਂ ਤਾਂ ਆਦਿ ਕਾਲ ਤੋਂ ਸਾਡਾ ਤਾਂ ਖੇਤੀਬਾੜੀ ਧੰਦਾ ਰਿਹਾ, ਅਸੀਂ ਤਾਂ ਆਦਿ ਕਾਲ ਤੋਂ ਇਸ ਧਰਤੀ ਦੇ ਵਾਸੀ ਹਾਂ। ਜੇ ਸਾਨੂੰ ਕੋਈ ਕਹਿੰਦਾ ਵੀ ਇਹ ਤੁਸੀਂ ਰਾਜਪੂਤਾਂ ਤੋਂ ਆਏ ਹੋ, ਤੁਸੀਂ ਮੱਧ ਏਸ਼ੀਆ ਚੋਂ ਆਏ ਹੋ, ਤੁਸੀਂ ਇੱਧਰੋਂ ਆਏ, ਤੁਸੀਂ ਇੱਧਰੋਂ ਆਏ, ਇਹ ਗੱਲਾਂ ਜਿਹੜੀਆਂ ਹੈਗੀਆਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਡੇ ਨਾਲ ਕਲੀਅਰ ਕਰੂੰਗਾ।